ਹੋਤ ਜਨਮ ਤੇ ਕੋਤ ਜਨਮ ਤੇ ਸੁਧਾ ਆਇਓ ਹੋਤ ਜਨਮ ਤੇ ਤੂ ਪ੍ਰਗਾਯੋ ਹੋ ਚਾਹਤ ਕੋਈ ਮਨ ਪਾਇਓ ਹੋ ਚਾਹਤ ਕੋਈ ਮਨ ਪਾਇਓ ਘਰ ਕਿਰਪਾ ਹਰ ਨਾਮ ਦਿਵਾਇਓ ਹਰ ਕਿਰਪਾ ਹਰ ਨਾਮ ਦਿਵਾਇਓ ਸਰਬ ਸੂਤ ਹਰ ਨਾਮ ਵਡਾਈ ਸਰਬ ਸੂਤ ਹਰ ਨਾਮ ਵਡਾਈ ਘੁਰ ਪਰ ਸਾਧਨ ਰਖ ਮਤ ਪਾਈ ਘੁਰ ਗੁਰ ਹਰ ਜਸ ਗਾਇਓ ਸੰਤ ਜਨਾਂ ਨੇ ਮਿਲ ਹਰ ਜਸ ਗਾਇਓ ਸੰਤ ਜਨਾਂ ਨੇ ਮਿਲ ਹਰ ਜਸ ਗਾਇਓ ਸੰਤ ਜਨਾਂ ਨੇ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਸ੍ਰੀ ਵਾਹਿਗੁਰੂ ਜੀ ੴ ਸਤਗੁਰ ਪ੍ਰਸਾਦ ਨਾ ਸ੍ਰੀ ਮਹਾਲਾ ਪੰਜਵਾ ਤੁਮ ਦਾ ਤੇ ਠਾਕੁਰ ਪ੍ਰਤਪਾਲ ਕਾ ਨਾਇਕ ਖਸਮ ਹਮਾਰੇ ਨਿਮਖ ਨੇਮਕ ਤੁਮ ਹੀ ਪ੍ਰਤਪਾਲ ਲੋ ਹਮ ਬਾਰਿਕ ਤੁਮਰੇ ਧਾਰੇ ਤੁਮ ਦਾ ਤੇ ਠਾਕੁਰ ਪ੍ਰਤਪਾਲ ਕਾ ਨਾਇਕ ਖਸਮ ਹਮਾਰੇ ਨਿਮਖ ਨਿਮਕ ਤੁਮਹਿ ਪ੍ਰਤਪਾਲੋ ਹਮ ਬਾਰਕ ਤੁਮਰੇ ਤਾਰੇ ਜਿਹਾ ਏਕ ਕਮਨ ਗੁਣ ਕਹੀਐ ਬੀਸ਼ਮਾਰ ਬਯੰਤ ਸੁਆਮੀ ਤੇਰੋ ਅੰਤ ਨਕਿ ਨਹੀ ਲਹੀ ਰਹਾਓ ਪਰਾਧ ਹਮਾਰੇ ਖੰਡ ਹੋ ਅਣਕ ਬਿਰੀ ਸਮਝਾਵੋ ਹਮ ਅਗਿਆਨ ਅਲਪਮਤ ਥੋਰੀ ਤੁਮੇ ਆਪਣ ਬਿਰਦਰ ਖਾਵੋ ਤੁਮਰੀ ਸਰਣ ਤੁਮਰੀ ਆਸ ਤੁਮਹੀ ਸੱਜਣ ਸੁਹੇਲੇ ਰਾਖੋ ਰਾਖਨ ਹਾਰ ਦਿਆਲਾ ਨਾਨਕ ਕਰ ਕੇ ਗੋਲੇ ਤੁਮਰੀ ਸਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਾਖੋ ਰਖਣ ਹਾਰ ਦਿਆਲਾ ਨਾਨਕ ਕਰ ਕੇ ਗੋਲੇ